ਭਗਵੰਤ ਮਾਨ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਥੇਬੰਦੀਆਂ ਜੋ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਗੀਆਂ ਤੇ ਜਿਸ ਤੋਂ ਬਾਅਦ ਕਿ ਉਹਨਾਂ ਵੱਲੋਂ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ। ਇਸ ਦੇ ਤਹਿਤ ਅੱਜ ਅੰਮ੍ਰਿਤਸਰ ਡੀਸੀ ਦਫ਼ਤਰ ਵਿਖੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ 'ਚ ਕਿਸਾਨ ਜਥੇਬੰਦੀਆਂ ਨੇ ਧਰਨਾ ਦਿੱਤਾ ਤੇ ਬਾਅਦ ਵਿੱਚ ਡੀਸੀ ਦਫ਼ਤਰ 'ਚ ਇੱਕ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਕੀ ਕੁਝ ਕਿਹਾ, ਸੁਣਦੇ ਹਾਂ।
ਨੋ ਐਂਟਰੀ ਦੇ ਬੋਰਡ ਲੱਗ ਜਾਣੇ ਆ, ਤੁਸੀਂ ਦੇਖ ਲਓ, ਜਿਹੜੇ ਕਹਿੰਦੇ ਵੀ ਸਾਡੇ ਨਾਲ ਸਹਿਮਤ ਹੈ ਸਾਰੇ ਕਿਸਾਨ। ਔਰ ਜੇ ਅੱਜ ਅਸੀਂ ਜਿੱਥੇ ਮੰਗ ਪੱਤਰ ਦੇਣੇ ਆ ਲੈਂਡ ਪੂਲਿੰਗ ਪਾਲਿਸੀ ਤੇ, ਉਹਦੇ ਨਾਲ ਦੀ ਨਾਲ ਜਿਹੜਾ ਭਾਰਤਮਾਲਾ ਯੋਜਨਾ ਤਹਿਤ ਕਿਸਾਨਾਂ ਨੂੰ ਉਜਾੜਿਆ ਗਿਆ ਜਾਂ ਉਜਾੜਿਆ ਜਾ ਰਿਹਾ, ਇਹਦੋਂ ਗਾਹਾਂ ਆਬਾਦਕਾਰ ਕਿਸਾਨਾਂ ਨੂੰ ਜਿਹੜਾ ਉਜਾੜਿਆ ਜਾ ਰਿਹਾ, ਔਰ ਇਹਦੋਂ ਨਾਲ ਗਾਹਾਂ ਬੁਲਟ ਟ੍ਰੇਨ ਆ ਰਹੀ ਪੰਜਾਬ ਦੇ ਅੰਦਰ, ਉਹਦੇ ਵਿੱਚ ਜਿਹੜੀਆਂ ਖੇਤੀ ਆਧਾਰਿਤ ਜ਼ਮੀਨਾਂ, ਇਹ ਕਿਸਾਨਾਂ ਦੀਆਂ ਉਪਜਾਊ ਜ਼ਮੀਨਾਂ ਖੋਹਣੀਆਂ ਵਾ, ਸਾਰਿਆਂ ਨੂੰ ਵਾਪਸ ਲੈਣ ਦੀ ਮੰਗ ਕਰਦੇ ਆ। ਕਾਰਪੋਰੇਟ ਦਾ ਏਜੰਡਾ ਵਾ ਵੀ ਕਿਸੇ ਨਾ ਕਿਸੇ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਹੈਗਾ। ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਆ, ਜਿਹੜੇ ਪ੍ਰੀਪੇਡ ਮੀਟਰ ਆਮ ਖਪਤਕਾਰਾਂ ਦੇ ਘਰਾਂ 'ਚ ਧੱਕੇ ਨਾਲ ਲਾਏ ਜਾ ਰਹੇ ਆ, ਉਹਨੂੰ ਵੀ ਵਾਪਸ ਲੈਣ ਦੀ ਮੰਗ ਕਰਾਂਗੇ। ਔਰ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਜਬਰੀ ਭਗਵੰਤ ਮਾਨ ਸਰਕਾਰ ਨੇ ਮੋਰਚੇ ਚੁੱਕੇ ਸੀ, ਉਹਦੇ ਸਮਾਨ ਦੀ ਜਿਹੜਾ ਕਰੋੜਾਂ ਦੇ ਵਿੱਚ ਸਾਡਾ ਸਮਾਨ ਉੱਥੋਂ ਖੁਰਦ-ਬੁਰਦ ਕਰਾਇਆ ਗਿਆ, ਤੋੜਿਆ ਭੰਨਿਆ ਗਿਆ, ਉਹਦੀ ਭਰਪਾਈ ਦੀ ਮੰਗ ਕਰਾਂਗੇ। ਔਰ ਜਿੰਨੇ ਵੀ ਅੰਦੋਲਨਕਾਰੀ ਕਿਸਾਨ ਆ, ਹੁਣ ਵੀ ਉਹਨਾਂ ਤੇ ਕੇਸ ਲਗਾਤਾਰ ਪਾਏ ਜਾ ਰਹੇ ਜਿੱਥੇ ਜਿੱਥੇ ਵਿਰੋਧ ਹੁੰਦਾ, ਉਹ ਸਾਰੇ ਜਿਹੜੇ ਪੁਲਿਸ ਕੇਸ ਆ ਜਾਂ ਰੇਲਵੇ ਦੇ ਕੇਸ ਆ, ਉਹ ਵਾਪਸ ਲਏ ਜਾਣੇ ਚਾਹੀਦੇ ਆ। ਇਹਦੇ ਨਾਲ ਮੰਗ ਪੱਤਰ ਵਿੱਚ ਇੱਕ ਅਹਿਮ ਮੁੱਦਾ ਜਿਹੜਾ ਇਸ ਵੇਲੇ ਤੁਸੀਂ ਲਗਾਤਾਰ ਕਿਸਾਨਾਂ ਨੂੰ ਦੇਖ ਰਹੇ, ਯੂਰੀਆ ਨਹੀਂ ਮਿਲ ਰਹੀ, ਬਲੈਕ ਮਿਲ ਰਹੀ ਹੈਗੀ, ਯੂਰੀਆ ਦੀ ਬਹੁਤ ਵੱਡੀ ਘਾਟ ਹੈਗੀ ਆ। ਤੋ ਕਿਸਾਨਾਂ ਨੇ ਆਪਣੇ ਪੈਸੇ ਦੇ ਕੇ ਯੂਰੀਆ ਲੈਣੀ ਸਰਕਾਰ ਕੋ, ਅਰੇ ਆਏ ਸਾਲ ਯੂਰੀਆ ਤੇ ਰੌਲਾ ਪੈਂਦਾ, ਤੇ ਉਹ ਯੂਰੀਆ ਦੇ ਵਾਲੇ ਮੁੱਦੇ ਤੇ ਵੀ ਜਿਹੜਾ ਵਾ ਅਸੀਂ ਜਿਹੜਾ ਵਾ ਅੱਜ ਮੰਗ ਪੱਤਰ ਵਿੱਚ ਉਹ ਗੱਲਾਂ ਲਿਖ ਕੇ ਦਵਾਂਗੇ। ਆਉਣ ਵਾਲੇ ਸਮੇਂ ਵਿੱਚ ਜਿਹੜਾ ਐਸਕੇਐਮ ਦਾ ਤੀਹ ਦਾ ਟਰੈਕਟਰ ਮਾਰਚ ਆ, ਉਹਦਾ ਸਮਰਥਨ ਕਰਾਂਗੇ। ਔਰ ਗਿਆਰਾਂ ਅਗਸਤ ਨੂੰ ਗਿਆਰਾਂ ਅਗਸਤ ਨੂੰ ਜਿਹੜੇ ਪੀੜਤ ਪਿੰਡ ਆ ਜਾਂ ਪੂਰੇ ਪੰਜਾਬ ਦੇ ਅੰਦਰ ਮੋਟਰਸਾਈਕਲ ਮਾਰਚ ਕਰਾਂਗੇ। ਔਰ ਵੀਹ ਅਗਸਤ ਨੂੰ ਜਲੰਧਰ ਵਿਖੇ ਜਿੱਥੇ ਪੁੱਡਾ ਦਾ ਵੱਡਾ ਪੰਜਾਬ ਦਾ ਦਫ਼ਤਰ ਆ, ਉੱਥੇ ਜ਼ਮੀਨ ਬਚਾਓ, ਪਿੰਡ ਬਚਾਓ ਤੇ ਪੰਜਾਬ ਬਚਾਓ ਦੇ ਨਾਂ ਹੇਠ ਵੱਡੀ ਮਹਾ ਰੈਲੀ ਕਰਾਂਗੇ, ਜਿਹਦੇ ਵਿੱਚ ਆਮ ਜਨਤਾ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। ਤਾਂ ਤੁਸੀਂ ਸ਼ਾਰਟ ਸਮੇਂ ਦੇ ਵਿੱਚ ਸਾਡਾ ਸੁਨੇਹਾ ਲੈ ਕੇ ਆ ਗਏ ਔਰ ਅਸੀਂ ਜਿਹੜਾ ਵਾ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਵੀ ਜਿੰਨੀ ਜਲਦੀ ਹੋ ਸਕੇ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾਣਾ ਚਾਹੀਦਾ।
ਇੱਕ ਪੰਧੇਰ ਸਾਹਿਬ, ਕੱਲ ਮੌਜੂਦਾ ਸਰਕਾਰ ਦੇ ਐਮਪੀ ਨੇ, ਪਾਰਟੀ ਦੇ ਐਮਪੀ ਨੇ ਖੁਦ ਇਹ ਗੱਲ ਕਹੀ ਹੈ ਕਿ ਕਿਸਾਨਾਂ ਦੀ ਰਾਏ ਲੈਣੀ ਜ਼ਰੂਰੀ ਹੈ। ਉਸ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਨਾਂ ਨੇ ਟਵੀਟ ਕੀਤਾ।
ਹਾਂ, ਦੇਖੋ, ਮੈਨੂੰ ਲੱਗਦਾ ਵੀ ਐਮਪੀ ਸਾਹਿਬਾਨ ਨੇ ਹੇਠਾਂ ਤੋਂ ਜਾਣਕਾਰੀ ਲੈ ਲਈ ਹੋਊਗੀ। ਮੈਂ ਕਹਿੰਦਾ ਵੀ ਜੋ ਭਾਜਪਾ ਦਾ ਹਸ਼ਰ ਜਦੋਂ ਤਿੰਨ ਕਾਲੇ ਕਾਨੂੰਨ ਲਿਆਏ ਸੀਗੇ, ਪੰਜਾਬ ਦੀ ਜਨਤਾ ਨੇ, ਹਰਿਆਣੇ ਦੀ ਤੇ ਇੱਕ ਦੇਸ਼ ਦੇ ਹਿੱਸੇ ਨੇ ਉਹਨੂੰ ਸਮਾਜ ਦੇ ਵਿੱਚੋਂ ਛੇਕ ਦਿੱਤਾ ਸੀਗਾ, ਭਾਵੇਂ ਜੇ ਇੱਕ। ਔਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦਾ ਹਸ਼ਰ ਇਹਦੇ ਨਾਲੋਂ ਵੀ ਬੁਰਾ ਹੋਣਾ ਵਾ ਜੇ ਉਹਨਾਂ ਨੇ ਕਿਸਾਨ ਦੀ ਆਵਾਜ਼ ਦਾ ਸਨਮਾਨ ਨਾ ਕੀਤਾ। ਜੇ ਕੇਜਰੀਵਾਲ ਜਾਂ ਭਗਵੰਤ ਮਾਨ ਜੀ ਨੂੰ ਕੋਈ ਪੰਜਾਬ ਦੀ ਆਵਾਜ਼ ਦੀ ਸਨਮਾਨ ਦਾ ਕੋਈ ਹੈ ਤੇ ਤੁਰੰਤ ਪ੍ਰਭਾਵ ਨਾਲ ਪਾਲਿਸੀ ਵਾਪਸ ਲੈਣੀ ਚਾਹੀਦੀ ਹੈਗੀ। ਧੰਨਵਾਦ ਹੈ ਮੇਰੇ ਵੱਲੋਂ। ਅੱਜ ਕਿਸਾਨ ਮਜ਼ਦੂਰ ਮੋਰਚੇ ਦੀਆਂ ਦਰਜਨਾਂ ਜਥੇਬੰਦੀਆਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਜ ਕੁਝ ਸਮੇਂ ਲਈ ਰੋਸ ਪ੍ਰੋਟੈਸਟ ਕਰਕੇ ਤੇ ਮੰਗ ਪੱਤਰ ਦੇਣਗੀਆਂ। ਔਰ ਇਹ ਅਠਾਈ ਜੁਲਾਈ ਨੂੰ ਅਸੀਂ ਜਿਹੜਾ ਚੰਡੀਗੜ੍ਹ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਸੀਗਾ। ਇਹਦਾ ਮਕਸਦ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਈ ਆ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਇਹ ਲਗਭਗ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਵਰਗੀ ਆ। ਔਰ ਇਹ ਕਿ ਕਹਿ ਦਿੰਦੇ ਵੀ ਕਿਸਾਨਾਂ ਲਈ ਵੀ ਇਹ ਕਾਲੀ ਪਾਲਿਸੀ ਹੈਗੀ ਆ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ। ਲਗਭਗ ਪੰਜਾਬ ਦੇ ਅੰਦਰ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜਾ ਨੋਟੀਫਿਕੇਸ਼ਨ ਭਗਵੰਤ ਮਾਨ ਸਰਕਾਰ ਨੇ ਕੀਤਾ, ਉਹਦੇ ਵਿੱਚ ਇਹ ਜ਼ਮੀਨ ਆ ਰਹੀ ਹੈਗੀ ਆ। ਔਰ ਇਹਦੇ ਨਾਲ ਦੀ ਨਾਲ ਜੋ ਵੀ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਇਹਦੇ ਵਿੱਚ ਕਿਸਾਨਾਂ ਦੀ ਆਪਣੀ ਮਰਜ਼ੀ ਹੋਊਗੀ, ਜਿੰਨਾ ਵੀ ਜ਼ਮੀਨਾਂ ਦਾ ਨੋਟੀਫਿਕੇਸ਼ਨ ਹੋ ਗਿਆ, ਉਹਨਾਂ ਵਿੱਚੋਂ ਕੋਈ ਵੀ ਕਿਸਾਨ ਨਾ ਤਾਂ ਆਪਦੀ ਜ਼ਮੀਨ ਵੇਚ ਸਕਦਾ, ਨਾ ਲੋਨ ਲੈ ਸਕਦਾ, ਕੁਝ ਵੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਵਿੱਚ ਜ਼ਮੀਨ ਆ ਗਈ ਆ। ਔਰ ਦੂਸਰੀ, ਔਰ ਕਿਸਾਨਾਂ ਵਿੱਚ ਸਾਡੀ ਗੱਲ ਵੀ ਚਲੀ ਗਈ ਆ ਵੀ ਜਿਹੜਾ ਨੋਟੀਫਿਕੇਸ਼ਨ ਹੋ ਗਿਆ, ਉਹਦੇ ਵਿੱਚ ਜੇ ਅਠਤਾਲੀ ਸੌ ਚਾਲੀ ਗਜ ਹੈਗੇ ਇੱਕ ਕਿੱਲੇ ਦੇ ਵਿੱਚ, ਉਹਦੇ ਵਿੱਚੋਂ ਬਾਰਾਂ ਸੌ ਗਜ ਕਿਸਾਨ ਨੂੰ ਵਾਪਸ ਕਰਨੀ ਆ, ਹਜ਼ਾਰ ਗਜ ਉਹ ਕਹਿੰਦੇ ਆ ਵੀ ਤੁਹਾਡੀ ਰਿਹਾਇਸ਼ ਵਾਸਤੇ ਤੇ ਦੋ ਸੌ ਗਜ ਤੁਹਾਨੂੰ ਦੁਕਾਨ ਵਾਸਤੇ। ਇਹਦਾ ਮਤਲਬ ਪਝੱਤਰ ਪਰਸੈਂਟ ਜ਼ਮੀਨ ਵੈਸੇ ਹੀ ਜਿਹੜਾ ਕਲੋਨੀ ਦੀ ਉਸਾਰੀ ਕਰੂਗਾ ਉਹਨੂੰ ਵੈਸੇ ਚਲੇਗੀ। ਯਾਨੀ ਸਿੱਧੀ ਜਿਹੀ ਗੱਲ ਹੈ, ਚਾਰ ਕਿੱਲੇ ਜੇ ਉਹਦੇ ਵਿੱਚ ਆਉਂਦੀ ਆ ਤੇ ਸਾਨੂੰ ਇੱਕ ਕਿੱਲਾ ਵਾਪਸ ਆਉਣਾ ਹੈਗਾ।
ਇਹ ਧੋਖਾ ਸਰਾਸਰ। ਔਰ ਦੂਸਰਾ, ਤਿੰਨ ਸਾਲਾਂ ਲਈ ਇਕੱਲਾ ਠੇਕਾ ਮਿਲਣਾ ਹੈਗਾ ਵਾ, ਉਹ ਜੇ ਅਗਲੇ ਵੀਹ ਪੱਚੀ ਸਾਲ ਜ਼ਮੀਨ ਡਿਵੈਲਪ ਨਹੀਂ ਹੁੰਦੀ ਤਾਂ ਕਿਸਾਨ ਦਾ ਪਰਿਵਾਰ ਕੀ ਆਪਣਾ ਟੱਬਰ ਲੈ ਕੇ ਆਪਣੀਆਂ ਜ਼ਮੀਨਾਂ ਵਿੱਚ ਬਣੀਆਂ ਸੜਕਾਂ ਜਾਂ ਸੀਵਰੇਜ ਜਾਂ ਲਾਈਟਾਂ ਲੱਗੀਆਂ ਨੂੰ ਦੇਖ ਕੇ ਗੁਜ਼ਾਰਾ ਕਰ ਲਿਆ ਕਰੂਗਾ? ਇਹਦੇ ਬਾਰੇ ਭਗਵੰਤ ਮਾਨ ਜੀ ਕੁਝ ਨਹੀਂ ਬੋਲਦੇ ਹੈਗੇ। ਔਰ ਜਿਹੜੀ ਮੀਟਿੰਗ ਚੰਡੀਗੜ੍ਹ ਸੱਦੀ ਸੀ ਮੁੰਡੀਆ ਸਾਹਿਬ ਨੇ, ਜਿਹਦੇ ਤੇ ਦਾਅਵਾ ਕੀਤਾ ਸੀ ਵੀ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨ ਆ ਗਏ, ਬੰਦੇ ਸਾਡੇ ਉੱਥੇ ਗਏ ਸੀਗੇ, ਸਿਰਫ ਚਾਲੀ ਬਤਾਲੀ ਕਿਸਾਨ ਸੀਗਾ। ਇੱਕ ਅਦਲੀਵਾਲ ਦਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਜਿਹੜਾ ਮਤਾ ਲਿਖ ਕੇ ਗਿਆ ਸੀਗਾ ਉੱਥੇ, ਜਿਹੜਾ ਕਹਿੰਦਾ ਸੀ ਵੀ ਅਸੀਂ ਇਹਦਾ ਵਿਰੋਧ ਕਰਨਾ ਹੈ, ਉਹਨੂੰ ਵੀ ਧੱਕੇ ਮਾਰ ਕੇ ਹਾਲ ਚੋਂ ਬਾਹਰ ਕੱਢ ਦਿੱਤਾ ਗਿਆ। ਮਨਜੀਤ ਰਾਏ ਜਿਹਦੀ ਖੁਦ ਜ਼ਮੀਨ ਆਈ ਹੋਈ ਆ, ਉਹਨਾਂ ਨੂੰ ਵੀ ਉਹਨਾਂ ਉਹ ਹੁਸ਼ਿਆਰਪੁਰ ਦੇ ਬਾਈਕਾਟ ਕਰਕੇ ਆ ਗਏ ਜਦੋਂ ਗੱਲ ਨਾ ਸੁਣੀ ਗਈ। ਤਾਂ ਔਰ ਇਹ ਧੱਕਾ ਇਹ ਕੀਤਾ ਗਿਆ ਵੀ ਕਿਸਾਨਾਂ ਨੂੰ ਕਿਹਾ ਗਿਆ ਵੀ ਕਿਹੜੇ ਕਿਹੜੇ ਕਿਸਾਨ ਸਵਾਲ ਕਰਨਾ ਚਾਹੁੰਦੇ ਆ, ਕਿਸਾਨਾਂ ਨੇ ਬਾਹਾਂ ਖੜੀਆਂ ਕਰ ਦਿੱਤੀਆਂ, ਉਹਦੀ ਫੋਟੋ ਮੀਡੀਆ 'ਚ ਵਾਇਰਲ ਕਰ ਦਿੱਤੀ ਵੀ ਕਿਸਾਨ ਸਾਡੇ ਨਾਲ ਸਹਿਮਤ ਹੈਗੇ ਆ। ਹੁਣ ਮੈਨੂੰ ਲੱਗਦਾ ਪੰਜਾਬ